ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਜਿੰਨੀ ਮਰਜ਼ੀ ਮਰਜ਼ੀ ਸਰੀਰ ਦੇ ਤੂੰ ਇਸ਼ਨਾਨ ਕਰੀ ਜਾ, ਇਹਦਾ ਕੋਈ ਲਾਭ ਨਹੀਂ। ਠੀਕ ਹੈ, ਗੁਰੂ ਦੇ ਹੁਕਮ ਅਨੁਸਾਰ ਅਸੀਂ ਅੰਮ੍ਰਿਤ ਦੇ ਇਸ਼ਨਾਨ ਜ਼ਰੂਰ ਕਰਦੇ ਹਾਂ, ਪਰ ਜੇ ਮਨ ਦੇ ਵਿੱਚ ਭੁਲੇਖਾ ਹੈ ਕਿ ਮੇਰਾ ਮਨ ਵੀ ਪਵਿੱਤਰ ਹੋ ਗਿਆ, ਇੱਥੇ ਪਾਤਸ਼ਾਹ ਨੇ ਭੁਲੇਖਾ ਖਤਮ ਕੀਤਾ ਹੈ ਕਿ ਜਲ ਕੇ ਮਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਪਾਤਸ਼ਾਹ ਕਹਿੰਦੇ, ਜੇ ਤੂੰ ਸਰੀਰ ਨੂੰ ਨਹਾ ਕੇ ਇਸ਼ਨਾਨ ਕਰਕੇ ਸੋਚਦਾ ਕਿ ਮੇਰਾ ਮਨ ਪਵਿੱਤਰ ਹੋ ਗਿਆ, ਤੇ ਡੱਡੂ ਦੀ ਉਦਾਹਰਨ ਦਿੱਤੀ ਹੈ। ਡੱਡੂ ਤੇ ਹਰ ਵੇਲੇ ਪਾਣੀ ਦੇ ਵਿੱਚ ਰਹਿੰਦਾ ਹੈ। ਮੱਛੀਆਂ, ਜੀਵ ਜੰਤੂ ਸਾਰੇ ਪਾਣੀ ਦੇ ਵਿੱਚ ਰਹਿੰਦੇ ਹਨ। ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੇ। ਪਾਤਸ਼ਾਹ ਕਹਿੰਦੇ, ਜਿਵੇਂ ਡੱਡੂ ਜੰਮਦਾ ਮਰਦਾ ਰਹਿੰਦਾ ਹੈ, ਤੇ ਤੇਰਾ ਵੀ ਇਹੀ ਹਾਲ ਹੋਣਾ ਹੈ। ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਸੋ ਲਾਏ ਰਹਾ ਕਰਤਾਰ। ਪਾਤਸ਼ਾਹ ਕਹਿੰਦੇ, ਜੇ ਤੂੰ ਮੌਨ ਵਰਤ ਰੱਖ ਲਿਆ ਤਾਂ ਮਤਲਬ ਨਹੀਂ ਤੇਰਾ ਮਨ ਜਿਹੜਾ ਹੈ ਟਿਕਾਊ ਦੇ ਵਿੱਚ ਆ ਗਿਆ। ਮਨ ਨੂੰ ਟਿਕਾਉਣਾ ਬਹੁਤ ਔਖੀ ਖੇਡ ਹੈ। ਦਾਸ ਤੇ ਆਪ ਜੀ ਦਾ ਨਿਮਾਣਾ ਬੱਚਾ ਹੈ, ਇਤਨੀ ਸੋਝੀ ਨਹੀਂ, ਪਰ ਅਸੀਂ ਉਦੋਂ ਇਸ ਗੱਲ ਨੂੰ ਸਮਝ ਸਕਦੇ ਹਾਂ ਜਦੋਂ ਪੂਰੇ ਗੁਰੂ ਦੀ ਕਿਰਪਾ ਹੁੰਦੀ ਹੈ।